Kapurthala ਵਿੱਚ ਚਰਚਿਤ Jagjit Club ਦੀ ਹੋ ਰਹੀ ਨਿਲਾਮੀ ਦਾ ਮਾਮਲਾ ਉਸ ਸਮੇਂ ਚਰਚਾ ਦਾ ਵਿਸ਼ਾ ਬਣ ਗਿਆ, ਜਦੋਂ ਇਸ ਮਾਮਲੇ ਵਿੱਚ ਨਵਾਂ ਮੋੜ ਆ ਗਿਆ। ਈਸਾਈ ਭਾਈਚਾਰੇ ਦੇ ਲੋਕਾਂ ਨੇ ਇਸ ਥਾਂ ਤੇ ਪੁਰਾਤਨ church ਹੋਣ ਦਾ ਦਾਅਵਾ ਕੀਤਾ ਹੈ। ਇਸ ਦੌਰਾਨ ਚੈਰੀਟੇਬਲ ਸੁਸਾਇਟੀ ਵੱਲੋਂ ਸ਼ਹਿਰ ਦੀਆਂ ਹੋਰ ਵੱਖ-ਵੱਖ ਜਥੇਬੰਦੀਆਂ ਨੂੰ ਲੈ ਕੇ ਡਿਪਟੀ ਕਮਿਸ਼ਨਰ Kapurthala ਨੂੰ ਮਿਲਿਆ ਗਿਆ ਅਤੇ ਇਸ Jagjit Club ਦੀ ਨਿਲਾਮੀ ਰੋਕਣ ਦੀ ਮੰਗ ਕੀਤੀ ਗਈ। ਈਸਾਈ ਭਾਈਚਾਰੇ ਨੇ ਮੀਡੀਆ ਨਾਲ ਗੱਲਬਾਤ ਕਰਦੇ ਦਾਅਵਾ ਕੀਤਾ ਹੈ ਕਿ ਇਸ ਜਗ੍ਹਾ ਤੇ ਪੁਰਾਤਨ church ਸੀ ਅਤੇ Kapurthala ਦੇ ਰਾਜਾ ਵੱਲੋਂ ਈਸਾਈ ਭਾਈਚਾਰੇ ਵਾਸਤੇ ਇੱਥੇ church ਬਣਾਇਆ ਸੀ। ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਕੀਮਤ ਤੇ ਇਸ ਜਗ੍ਹਾ ਨੂੰ ਨਿਲਾਮ ਨਹੀਂ ਹੋਣ ਦਿੱਤਾ ਜਾਵੇਗਾ।
ਬੜੀ ਖਬਰ ਆ, ਖਾਸ ਤੌਰ ਤੇ ਸਾਡੇ ਮਸੀਹੀ ਲੋਕਾਂ ਵਾਸਤੇ। ਮਸੀਹੀ ਲੋਕਾਂ ਵਾਸਤੇ ਇਸ ਕਰਕੇ ਕਿਉਂਕਿ ਜਿਸ ਬਿਲਡਿੰਗ ਦੇ ਅਸੀਂ ਸਾਹਮਣੇ ਖੜੇ ਆ, ਇਹ ਪੁਰਾਣੇ ਸਮਿਆਂ ਵਿੱਚ church ਹੋਇਆ ਕਰਦਾ ਸੀਗਾ। ਉਸ ਵੇਲੇ ਮਸੀਹੀ ਲੋਕਾਂ ਦੀ ਗਿਣਤੀ ਸ਼ਹਿਰ ਦੇ ਵਿੱਚ ਘੱਟ ਹੋਇਆ ਕਰਦੀ ਸੀ। ਸਰਕਾਰ ਨੇ, ਪ੍ਰਸ਼ਾਸਨ ਨੇ ਇਹਦਾ ਫਾਇਦਾ ਉਠਾਇਆ ਔਰ ਇਹਨੂੰ ਟੇਕ ਓਵਰ ਕੀਤਾ ਔਰ ਗਲਤ ਹੱਥਾਂ ਵਿੱਚ ਫੜਾ ਦਿੱਤਾ। ਤੋ ਸਾਡੀ ਜਿੱਥੇ ਜਿੱਥੇ ਵੀ ਘ- ਘੱਟ ਗਿਣਤੀ ਹੋਈ ਆ ਹੁੰਦੀ ਆ, ਉੱਥੇ ਉੱਥੇ ਘੱਟ ਗਿਣਤੀ ਤੇ ਅਤਿਆਚਾਰ ਹੁੰਦੇ, ਇਹ ਸਾਡਾ ਇਤਿਹਾਸ ਕਹਿੰਦਾ ਦੇ- ਦੇਸ਼ ਦਾ। ਲੇਕਿਨ ਜਿਉਂ ਹੀ ਸਾਡੇ ਸਾਹਮਣੇ ਖਬਰ ਆਈ ਕਿ ਇਹ ਸਾਡੇ ਪੁਰਾਤਨ church ਦੀ ਨਿਲਾਮੀ ਹੋਣ ਜਾ ਰਹੀ ਆ, ਤੇ ਸਾਡੇ ਵਾਸਤੇ ਬੜਾ ਵੱਡਾ ਚੈਲੰਜ ਸੀ। ਅਸੀਂ ਆਪਣੇ ਲੈਵਲ ਤੇ ਆਪਣੇ ਲੋਕਾਂ ਦੇ ਨਾਲ ਸੰਪਰਕ ਬਣਾਇਆ। ਕੋਈ ਵੀ ਚੰਗੀ ਚੀਜ਼ ਜਦੋਂ ਗਲਤ ਹੱਥਾਂ ਵਿੱਚ ਚਲੇ ਜਾਂਦੀ ਆ, ਉਹ ਦੇਸ਼ ਨੂੰ ਵੀ ਖਤਰਾ, ਕਮਿਊਨਿਟੀ ਨੂੰ ਵੀ ਖਤਰਾ, ਸਾਡੇ ਲੋਕਾਂ ਵਾਸਤੇ ਵੀ ਖਤਰਾ। ਤੇ ਇਸ ਖਤਰੇ ਨੂੰ ਟਾਲਣ ਵਾਸਤੇ ਅੱਜ ਅਸੀਂ ਇੱਕ ਛੋਟਾ ਜਿਹਾ ਪ੍ਰੋਟੈਸਟ ਕਰ ਰਹੇ ਹਾਂ ਕਿ ਇਹ ਜਗ੍ਹਾ ਮਸੀਹ ਲੋਕਾਂ ਦੀ ਆ। ਰਾਜੇ ਨੇ ਕੀ ਕੀਤਾ ਸੀਗਾ? ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋਏ ਇੱਕ church ਬਣਾਇਆ ਤੇ ਲੋਕਾਂ ਨੂੰ ਧਾਰਮਿਕ ਭਾਵਨਾ ਦਾ ਸਤਿਕਾਰ ਕਰਦੇ ਔਰ ਸਿੱਖ ਲੋਕਾਂ ਨੂੰ ਗੁਰਦੁਆਰਾ ਮੁਹੱਈਆ ਕੀਤਾ, ਮਸਜਿਦ ਜਿਹੜੀ ਆ ਮੁਸਲਮ ਲੋਕਾਂ ਨੂੰ ਤੇ ਹਿੰਦੂ ਲੋਕਾਂ ਵਾਸਤੇ ਮੰਦਿਰ ਪ੍ਰੋਵਾਈਡ ਕੀਤੇ। ਬਾਕੀ ਸਾਰੀਆਂ ਜਗ੍ਹਾ ਸੁਰੱਖਿਅਤ ਨੇ, ਲੇਕਿਨ ਜਿਹੜਾ ਸਾਡਾ church ਆ ਉਹ ਸੁਰੱਖਿਅਤ ਨਹੀਂ ਆ। ਆ ਮੈਂ ਤੇ ਅਹ, ਹੈਰਾਨ ਆ ਕਿ ਇੱਕ ਬੰਦਾ ਕਹਿੰਦਾ ਕਿ ਮੈਂ ਸਰਕਾਰ ਦੇ ਕੋਲੋਂ ਪੈਸਾ ਲੈਣਾ, ਪੈਸਾ ਲੈਣ ਦੀ ਖਾਤਰ ਉਹ ਕੋਰਟ ਵਿੱਚ ਚਲਾ ਜਾਂਦਾ। ਕੋਰਟ ਵਿੱਚ ਉਹ ਜਾ ਕੇ ਕਹਿੰਦਾ ਕਿ ਅਹ, Kapurthala ਦੇ ਵਿੱਚ ਇੱਕ ਕਲੱਬ ਨਾਂ ਦੀ ਜਗ੍ਹਾ ਪਈ ਆ, ਕਿਰਪਾ ਕਰਕੇ ਮੈਨੂੰ ਉਹ ਜਗ੍ਹਾ ਵੇਚ ਕੇ ਮੇਰੇ ਪੈਸਿਆਂ ਦੀ ਭਰਪਾਈ ਕੀਤੀ ਜਾਵੇ। ਬੜੀ ਹਾਸੋਹੀਣੀ ਗੱਲ ਆ, ਸਾਡੇ ਸਾਰੇ ਕਮਿਊਨਿਟੀ 'ਚ ਵਿੱਚ ਵਸਦੇ ਲੋਕਾਂ ਵਾਸਤੇ ਇੱਕ ਤਮਾਚਾ ਕਿ ਉਹ ਕਹਿ ਰਿਹਾ ਐਦਾਂ ਦਾ ਡੀਸੀ ਦਫ਼ਤਰ ਵੀ ਸੇਲ ਹੋ ਸਕਦਾ, ਬਹੁਤ ਸਾਰੀਆਂ ਹੋਰ ਜਗ੍ਹਾ ਵੀ ਹੈਗੀਆਂ, ਇਹ church ਨੂੰ ਹੀ ਕਿਉਂ ਟਾਰਗੇਟ ਕੀਤਾ?
ਤੇ ਅਸੀਂ ਵਾਲਮੀਕ ਭਾਈਚਾਰੇ ਵੱਲੋਂ ਇਹਨਾਂ ਦੇ ਹੱਕ ਵਿੱਚ ਆਏ ਹਾਂ ਅੱਜ ਕਿ ਸਾਡੇ ਧਿਆਨ ਵਿੱਚ ਮਾਮਲਾ ਆਇਆ ਸੀ ਕਿ Jagjit Club ਦੀ ਨਿਲਾਮੀ ਹੋ ਰਹੀ ਆ।
ਕਿ ਸਾਨੂੰ ਸਾਡੇ ਬਜ਼ੁਰਗ ਸਾਨੂੰ ਦੱਸਦੇ ਹੁੰਦੇ ਸੀ ਕਿ ਜਦੋਂ ਸਾਡੇ Kapurthala ਦੇ ਅਹ, ਮਹਾਰਾਜਾ ਜੀ, ਰਾਜਾ ਜੀ ਹੁੰਦੇ ਸੀਗੇ, ਕਿ ਸਾਡੇ ਨਾ ਇੱਕ ਉਹ ਸਾਰੇ ਧਰਮਾਂ ਨੂੰ ਸਤਿਕਾਰ ਕਰਦੇ ਸੀ, ਸਾਰੇ ਧਰਮਾਂ ਨੂੰ ਪਿਆਰ ਕਰਦੇ ਸੀਗੇ। ਉਹਨਾਂ ਨੇ ਹਿੰਦੂ ਸਮਾਜ ਦੇ ਨੂੰ, ਆਪਣੇ ਹਿੰਦੂ ਭਾਈਚਾਰੇ ਨੂੰ ਇੱਕ ਪੰਜ ਮੰਦਰ ਜਿਹੜਾ ਆ ਉਹ ਦਾਨ ਵਜੋਂ ਜਗ੍ਹਾ ਦਿੱਤੀ ਸੀ, ਪੰਜ ਮੰਦਰ ਬਣਾ ਕੇ ਦਿੱਤਾ ਸੀਗਾ, ਤੇ ਸਿੱਖਾਂ ਸਿੱਖ ਭਾਈਚਾਰੇ ਨੂੰ ਸਟੇਟ ਗੁਰਦੁਆਰਾ ਸਾਹਿਬ ਉਹ ਬਣਾ ਕੇ ਦਿੱਤਾ ਸੀਗਾ, ਤੇ ਮੁਸਲਮਾਨ ਭਾਈਚਾਰੇ ਨੂੰ ਜਿਹੜਾ ਇੱਕ ਮਸਜਿਦ ਜਿਹੜੀ ਆ ਉਹ ਇੱਕ ਦਾਨ ਵਜੋਂ ਜਿਹੜੀ ਆ ਮਸਜਿਦ ਬਣਾ ਕੇ ਦਿੱਤੀ ਸੀਗੀ, ਤੇ ਜਿਹੜਾ ਕਿ ਕ੍ਰਿਸਚਨ ਭਾਈਚਾਰੇ ਨੂੰ ਜਿਹੜਾ ਆ ਇੱਕ church ਜਿਹੜੀ ਆ ਉਹ ਬਣਾ ਕੇ ਦਿੱਤੀ ਸੀਗੀ। ਤੇ
ਹਾਂਜੀ, ਤੁਸੀਂ ਗੱਲ ਕਰ ਰਹੇ ਹੋ ਕਿ ਅ, ਪੰਜ ਮੰਦਰ ਅ, ਉੱਥੇ ਜਿਹੜਾ ਵਾ ਦਾਨ ਚ ਦਿੱਤੀ ਸੀ ਜਗ੍ਹਾ, ਮੰਦਰ ਆ ਉੱਥੇ, ਸਟੇ ਗੁਰਦੁਆਰਾ ਤੇ ਉੱਥੇ ਗੁਰਦੁਆਰਾ ਵਾ ਤੇ ਮਸਜਿਦ ਆ, ਉੱਥੇ ਮਸਜਿਦ ਬਣੀ ਹੋਈ ਆ ਤੇ ਇੱਥੇ ਕਲੱਬ ਚੱਲ ਰਿਹਾ ਤੇ ਅ, ਤੁਸੀਂ church ਦੀ ਗੱਲ ਕਰ ਰਹੇ ਹੋ ਕਿ ਅ, church ਨੂੰ ਦਾਨ ਕੀਤੀ ਸੀ ਜਗ੍ਹਾ ਤੇ church ਸੀ ਇੱਥੇ, ਤੇ ਪਰ ਇਦਾਂ ਦੀ ਨਜ਼ਰ ਨਹੀਂ ਆ ਰਹੀ ਕੋਈ ਗੱਲ।
ਜੀ। ਤੇ ਇਹਦੇ ਵਿੱਚ ਕਿ ਸਰਕਾਰਾਂ ਨੇ, ਸਮੇਂ-ਸਮੇਂ ਦੀਆਂ ਸਰਕਾਰਾਂ ਨੇ, ਕਿਉਂਕਿ ਘੱਟ ਗਿਣਤੀ ਦੇ ਲੋਕਾਂ ਦਾ ਹਮੇਸ਼ਾ ਹੀ ਧੱਕਾ ਹੁੰਦਾ ਆ ਕਿ ਸ਼ੁਰੂ ਤੋਂ ਆ ਕੇ ਮਤਲਬ ਅਹ, ਧੱਕਾ ਕਰਦੀਆਂ ਆਈਆਂ ਸਰਕਾਰਾਂ ਸਮੇਂ-ਸਮੇਂ ਤੇ ਉੱਤੇ। ਤੇ ਇਹਨਾਂ ਨੂੰ ਜਿਹੜਾ ਕਿ ਇੱਥੇ ਅਹ, ਜਿਹੜੀ church ਦੀ ਜਿਹੜੀ ਆ ਉਹ ਇੱਥੇ ਜੂਆ ਖਿਲਾਉਂਦੇ ਰਹੇ ਆ, ਬੇਅਦਬੀ ਕਰਦੇ ਰਹੇ ਆ। ਮੈਂ ਕਹਿੰਦਾ ਬੜੀ ਮੰਦਭਾਗੀ ਗੱਲ ਆ ਸਰਕਾਰ ਲਈ। ਸਾਡੇ ਧਿਆਨ 'ਚ ਤੇ ਬਹੁਤ ਚਿਰ ਦਾ ਸ- ਮਾਮਲਾ ਸੀਗਾ। ਮੈਂ ਕ੍ਰਿਸਚਨ ਭਾਈਚਾਰੇ ਨਾਲ ਸੰਪਰਕ ਵੀ ਕਰਦਾ ਰਿਹਾ ਕਿ ਇਹ ਤੁਹਾਡੀ ਜਗ੍ਹਾ ਆ, ਤੁਸੀਂ ਆਪਣੀ ਜਗ੍ਹਾ ਸਾਂਭੋ ਤੇ ਅਸੀਂ ਤੁਹਾਡੇ ਨਾਲ ਆ, ਕਿ ਅਸੀਂ ਸਮੂਹ ਵਾਲਮੀਕ ਭਾਈਚਾਰਾ ਜਿਹੜਾ ਇਹਨਾਂ ਦੇ ਨਾਲ ਆ, ਕਿ ਜੇਕਰ ਸਰਕਾਰ ਨੇ ਕੋਈ ਨਿਲਾਮੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਸਮੁੱਚਾ ਵਾਲਮੀਕ ਭਾਈਚਾਰਾ ਜਿਹੜਾ ਇਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਜਾਂ ਖੜੇ ਹੋਵਾਂਗੇ, ਕਿ ਜਿਹੜੀ ਇਹ ਰਾਜੇ ਰਾ- ਰਾਜੇ ਵੱਲੋਂ ਦਾਨ ਕੀਤੀ ਜਗ੍ਹਾ ਜਿਹੜੀ church ਨੂੰ, ਇਹ ਮਸੀਹ ਭਾਈਚਾਰੇ ਨੂੰ ਮਿਲਣੀ ਚਾਹੀਦੀ ਆ, ਇਹ ਮਸੀਹ ਭਾਈਚਾਰੇ ਦੇ ਜਿਹੜੇ ਆ ਇਹਨਾਂ ਦੇ ਹਵਾਲੇ ਕੀਤੀ ਜਾਣੀ ਚਾਹੀਦੀ ਆ। ਇਹਦੇ ਲਈ ਅਸੀਂ ਇਹਨਾਂ ਲਈ ਕੋਰਟ ਲਈ ਵੀ ਕੋਈ ਸੰਘਰਸ਼ ਲਈ ਕੋਈ ਐਡੀਸ਼ਨ ਲੜਨੀ ਪਈ ਤੇ ਅਸੀਂ ਸਮੂਹ ਵਾਲਮੀਕ ਭਾਈਚਾਰਾ ਜਿਹੜਾ ਆ ਮੋਢੇ ਨਾਲ ਮੋਢਾ ਲਾ ਖੜੇ ਹੋਵਾਂਗੇ ਜੀ।
ਅੱਜ ਜੋ ਅ, ਸਰਦਾਰ ਜੋਗਾ ਸਿੰਘ ਜੀ ਅਟਵਾਲ, ਚਰਨਜੀਤ ਜੀ ਹੰਸ ਤੇ ਸਾਰੀ ਸਾਰੀ ਕਮਿਊਨਿਟੀ ਜਿਹੜੀ ਆਪਣੇ ਕੱਲ ਵੀ ਸਾਡੇ ਕੋਲ ਪਹੁੰਚੇ ਸੀਗੇ ਕਿ ਇਹ ਮਸਲਾ ਵਾ ਸਾਰੇ ਲੈ ਕੇ ਵਿਦਇਨ ਦਾ ਪ੍ਰੂਫ ਇਹ ਲੈ ਕੇ ਸਾਰੇ ਆਏ ਸੀ ਜੀ। ਉਹਨਾਂ ਪ੍ਰੂਫਾਂ ਨੂੰ ਦੇਖਣ ਤੋਂ ਬਾਅਦ ਅਸੀਂ ਦੇਖਿਆ ਕਿ ਜਿਹੜੀਆਂ ਅ, ਬਹੁਤ ਸਾਰੀਆਂ ਜਗ੍ਹਾ ਜਿਹੜਾ ਇਹ ਵਿਰਾਸਤੀ ਤੇ ਰਿਆਸਤੀ ਸ਼ਹਿਰ ਵਾ, ਪਰ ਇਹ ਬੜੀ ਮੰਦਭਾਗੀ ਗੱਲ ਆ ਕਿ ਜਿਹੜੀ ਆਪਣੇ ਆਪ ਨੂੰ ਇੱਕ ਬਦਲਾਅ ਦਾ ਨਾਅਰਾ ਦੇ ਕੇ ਤੇ ਕ੍ਰਾਂਤੀ ਦੀ ਗੱਲ ਕਰਦੀ ਸਰਕਾਰ ਸੀਗੀ ਤੇ ਉਹਨਾਂ ਕੋਲ ਅੱਜ ਇੱਕ ਕਰੋੜ ਤੇ ਬਤਾਲੀ ਲੱਖ ਰੁਪਈਆ ਵੀ ਨਹੀਂ ਨਿਕਲ ਰਿਹਾ, ਕਿਉਂਕਿ ਉਹ ਜਿਹੜੀ ਜ਼ਮੀਨ ਅਕਵਾਇਰ ਕੀਤੀ ਗਈ ਸੀ ਬੰਦੇ ਦੀ ਤੇ ਉਹਨੇ ਇਹ ਕਲੇਮ ਕੀਤਾ ਸੀਗਾ ਕਿ ਮੈਨੂੰ ਇਹ ਜਗ੍ਹਾ ਵੇਚ ਕੇ ਦਿੱਤੀ ਜਾਵੇ। ਹੁਣ ਸਾਡੇ Kapurthala ਦੇ ਵਿੱਚੋਂ ਇੱਕ ਬੁਲਟ ਟ੍ਰੇਨ ਦਾ ਜਿਹੜਾ ਹੈਗਾ ਵਾ ਟਰੈਕ ਨਿਕਲ ਰਿਹਾ। ਇਸ ਤਰ੍ਹਾਂ ਦਾ ਫਿਰ ਕੱਲ ਨੂੰ ਉਹ ਵੀ ਕਹਿਣਗੇ ਕਿ ਸਰਕਾਰ ਕਹੂਗੀ ਸਾਡੇ ਕੋਲ ਪੈਸਾ ਹੈ ਨਹੀਂਗਾ, ਕੱਲ ਨੂੰ ਸ਼ਾਲੀਮਾਰ ਬਾਗ ਵੇਚ ਦਿਓ ਜਾਂ ਹੋਰ ਜਿਹੜੀਆਂ ਵਿਰਾਸਤੀ ਜਿਹੜੀਆਂ ਹੈਗੀਆਂ ਵਾ ਬਿਲਡਿੰਗਾਂ ਉਹ ਵੇਚ ਕੇ ਆਪਾਂ ਜਿਹੜਾ ਹੈਗਾ Kapurthala ਦੇ ਜਿਹੜੇ ਹੈਗਾ ਅਕਵਾਇਰ ਕੀਤੀਆਂ ਜ਼ਮੀਨਾਂ ਵਾ ਉਹਨਾਂ ਨੂੰ ਜਿਹੜਾ ਹੈਗਾ ਆਪਾਂ ਦਈਏ। ਜਦ ਕਿ ਪਹਿਲਾਂ ਇਹ ਗੱਲ ਕਰਦੇ ਸੀਗੇ ਕਿ ਇੰਨਾ ਰੁਪਈਆ ਜਿਹੜਾ ਹੈਗਾ ਫਲਾਨੀ ਜਗ੍ਹਾ ਤੋਂ ਆ ਜਾਊਗਾ, ਇੰਨਾ ਰੇਤ ਮਾਫੀਆ ਤੋਂ ਆ ਜਾਊਗਾ, ਇੰਨਾ ਸਕੂਲ ਮਾਫੀਆ ਤੋਂ ਆ ਜਾਊਗਾ, ਇੰਨਾ ਸਾਨੂੰ ਸ਼ਰਾਬ ਵੇਚ ਕੇ ਆ ਜਾਊਗਾ, ਬੜੀਆਂ ਗੱਲਾਂ ਕੀਤੀਆਂ ਗਈਆਂ ਸੀਗੀਆਂ। ਸੋ ਅਸੀਂ ਆਸ਼ਵਾਸਨ ਦਿੰਦੇ ਹਾਂ ਕਿ ਅਸੀਂ ਮਸੀਹ ਭਾਈਚਾਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਖੜੇ ਆ, ਕਿਉਂਕਿ ਅਸੀਂ ਗੁਰੂ ਨਾਨਕ ਦੇ ਫਲਸਫੇ ਨੂੰ ਫੋਲੋ ਕਰਦੇ ਹਾਂ ਤੇ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ, ਇਹ ਸਾਰੇ ਹੀ ਧਰਮ ਸਤਿਕਾਰਯੋਗ ਨੇ। ਤੇ ਅਸੀਂ ਆਸ਼ਵਾਸਨ ਇਹਨਾਂ ਨੂੰ ਦਿੰਦੇ ਹਾਂ ਕਿ ਜਿ- ਜਿੱਥੇ ਵੀ ਕਿਤੇ ਲੋੜ ਪਈ, ਚਾਹੇ ਨੇਰੇ ਸਵੇਰੇ ਜਿੱਥੇ ਵੀ ਆ, ਅਸੀਂ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਇਹਨਾਂ ਦੇ ਨਾਲ ਖੜੇ ਆ।
ਅਗਲੇ ਮਹੀਨੇ ਅ, ਨਿਲਾਮੀ ਜਿਹੜੀ ਆ ਉਹ ਤਰੀਕ ਜਿਹੜੀ ਆ ਤੈਅ ਹੋ ਚੁੱਕੀ ਹੈ, ਕੀ ਕਹੋਗੇ ਇਸ ਬਾਰੇ?
ਹਾਂਜੀ, ਡਿਪਟੀ ਕਮਿਸ਼ਨਰ Kapurthala ਦੇ ਨਾਲ ਕੱਲ੍ਹ ਹੀ ਗੱਲਬਾਤ ਹੋਈ ਸੀ ਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਨਿਲਾਮੀ ਹਾਲ ਦੀ ਘੜੀ ਪੋਸਟਪੋਨ ਹੋ ਚੁੱਕੀ ਆ। ਸਾਨੂੰ ਇਹ ਕੱਲ ਖਬਰ ਮਿਲੀ ਸੀਗੀ, ਕਿਉਂਕਿ ਕੱਲ ਡੀ ਸਾਹਿਬ ਫਗਵਾੜੇ ਗਏ ਹੋਏ ਸੀਗੇ ਤੇ ਸਾਡੀ ਗੱਲਬਾਤ ਹੋਈ ਸੀ ਤੇ ਉਹਨਾਂ ਦੇ ਪ੍ਰਸ਼ਾਸਨ ਦੇ ਨਾਲ, ਉਹ ਕਹਿੰਦੇ ਸੀ ਕਿ ਨਿਲਾਮੀ ਜਿਹੜੀ ਆ ਉਹ ਰੋਕ ਦਿੱਤੀ ਗਈ ਆ। ਸੋ ਚਲੋ ਜੇ ਰੋਕ ਦਿੱਤੀ ਗਈ ਆ, ਬਹੁਤ ਵਧੀਆ ਵਾ, ਪਰ ਜਿਹੜੀ ਤੁਸੀਂ ਆਪਣੇ ਪੱਤਰਕਾਰ ਵੀਰਾਂ ਨੇ ਵੀ ਸਵਾਲ ਕੀਤਾ ਕਿ ਪਹਿਲਾਂ ਕਿਉਂ ਨਹੀਂ ਗੱਲ ਹੋਈ, ਕਿਉਂਕਿ ਜਿਹੜੀ ਇਹ ਨਾ ਇਹ ਸਿਰਫ ਅਸੀਂ ਪਤਾ ਕੀਤਾ ਕਿ ਸਿਰਫ ਪੰਜਾਹ ਸੱਠ ਸਾਲ ਪਹਿਲਾਂ ਹੀ, ਸਿਰਫ ਪੰਜਾਹ ਕੁ ਸਾਲ ਪਹਿਲਾਂ ਹੀ ਜਿਹੜਾ ਹੈਗਾ ਕਲੱਬ ਵਾ ਇਹ ਹੋਂਦ ਦੇ ਵਿੱਚ ਆਉਂਦਾ ਵਾ, ਤੇ ਜਿਹੜੀ ਇਹ ਬਿਲਡਿੰਗ ਆ ਇਹ ਸੌ ਸਾਲ ਤੋਂ ਪੁਰਾਣੀ ਆ। ਉਸ ਸਮੇਂ ਇਸ ਕਮਿਊਨਿਟੀ ਦੇ ਜਿਹੜੇ ਲੋਕ ਸੀਗੇ ਉਹ ਬੜੇ ਘੱਟ ਸੀਗੇ, ਇੱਥੇ ਕੁਝ ਪਰਿਵਾਰ ਹੀ ਸੀਗੇ, ਤੇ ਜਿਹੜੇ ਥੋੜੇ ਪਰਿਵਾਰ ਉਹਨਾਂ ਨਾਲ ਹਮੇਸ਼ਾ ਧੱਕਾ ਹੁੰਦਾ ਰਿਹਾ ਵਾ। ਇਹ ਆਪਾਂ ਆਮ ਹੀ ਦੇਖਿਆ, ਤੁਸੀਂ ਪਿੱਛੇ ਜੇ ਵਕਫ ਬੋਰਡ ਦਾ ਬਿੱਲ ਆਇਆ ਵਾ, ਤੁਸੀਂ ਉਹ 'ਚ ਵੀ ਦੇਖਿਆ ਕਿ ਕਿਸ ਤਰ੍ਹਾਂ ਸਰਕਾਰ ਧੱਕਾ ਕਰ ਰਹੀ ਹੈ। ਸਰਕਾਰ ਜਿਹੜੀ ਹੈਗੀ ਆ ਇੱਕ ਇੱਕ ਰਾਸ਼ਟਰ ਵੱਲ ਨੂੰ ਜਿਹੜਾ ਇਹ ਵਧਾਇਆ ਜਾ ਰਿਹਾ ਸਿਸਟਮ।
ਤੋ ਅ, ਸਾਨੂੰ ਅੱਜ ਇਹ ਖਬਰ ਮਿਲੀ ਕਿ ਅ, ਇਸ ਪੈਲੇਸ ਦੇ ਬਾਰੇ, ਜਗਜੀਤ ਸਿੰਘ ਜੋ ਕਲੱਬ ਹੈ, ਹਿਸਟੋਰੀਕਲੀ ਦੇਖਿਆ ਜਾਏ, ਜਦ ਮੈਂ ਇਸ ਨੂੰ ਸਟੱਡੀ ਕੀਤੀ ਤਾਂ ਉਸ ਸਮੇਂ ਅ, ਜੋ ਇੱਥੋਂ ਦੇ ਰਾਜਾ ਸੀਗੇ, ਉਹਨਾਂ ਨੇ ਸਟੇਟ ਗੁਰਦੁਆਰਾ ਔਰ ਜੋ ਮਸਜਿਦ ਹੈ ਔਰ ਇਹ ਇਹ ਜੋ church ਹੈ ਇਹ ਪ- ਔਰ ਪੰਜ ਮੰਦਰ, ਜੋ ਨਾਰਾਇਣ ਮੰਦਰ ਹੈ, ਤਾਂ ਇਹ ਪੰਜ ਚਾਰ ਕਮਿਊਨਿਟੀਆਂ ਨੂੰ ਉਹਨਾਂ ਨੇ ਡੋਨੇਟ ਕੀਤਾ। ਲੇਕਿਨ ਉਸ ਤੋਂ ਬਾਅਦ ਅ, ਘੱਟ ਗਿਣਤੀ ਹੋਣ ਕਰਕੇ ਕ੍ਰਿਸਚਨਾਂ ਦੀ, ਤੋਂ ਇਸ ਪੈਲੇਸ ਪੈਲੇਸ ਦੇ ਕਲੱਬ ਦੇ ਉੱਪਰ ਕਬਜ਼ਾ ਕਰ ਲਿਆ ਗਿਆ ਔਰ ਸਰਕਾਰ ਨੇ ਇਸ ਦੇ ਉੱਪਰ ਕਬਜ਼ਾ ਕੀਤਾ ਹੈ। ਲੇਕਿਨ ਅ, ਇਹ ਇੱਕ ਮਸੀਹੀ ਜੋ ਅ, ਮਸੀਹੀ ਭਾਵਨਾ ਨੂੰ ਠੇਸ ਪਹੁੰਚਾਉਣਾ ਹੈ। ਤੋ ਅਸੀਂ ਨਹੀਂ ਚਾਹੁੰਦੇ ਕਿ ਇਸ ਕਲੱਬ ਦੀ ਜੋ ਨਿਲਾਮੀ ਹੋਵੇ ਜਾਂ ਇਸ ਨੂੰ ਸੇਲ ਕੀਤਾ ਜਾਏ। ਅਸੀਂ ਚਾਹੁੰਦੇ ਹਾਂ ਕਿ ਇਹ church ਹੀ ਰਵੇ। ਤੋ ਸਾਰੀ ਕਮਿਊਨਿਟੀ ਦੇ ਲਈ, ਸਾਰਿਆਂ ਦੇ ਲਈ ਇੱਕ ਆਸਥਾ ਦਾ ਇੱਕ ਪਲੇਸ ਹੈ। ਤੋ ਅਸੀਂ ਚਾਹੁੰਦੇ ਹਾਂ ਕਿ ਇਹ church ਹੀ ਰਵੇ। ਅਗਰ ਇਹਦੀ ਲੋਕੇਸ਼ਨ ਦੇਖੀ ਜਾਵੇ ਬਾਹਰੋਂ ਔਰ ਅੰਦਰੋਂ ਲੋਕੇਸ਼ਨ ਦੇਖੀ ਜਾਵੇ, ਤਾਂ ਤੁਹਾਨੂੰ ਉਹ ਸਾਰਾ church ਦੀ ਆਲਟਰ ਮਿਲੇਗੀ, ਤੁਹਾਨੂੰ ਬੈਂਚਸ ਮਿਲਣਗੇ। ਉਹ ਇੱਕ ਐਵੀਡੈਂਸ ਹੈ, ਪ੍ਰੂਫ ਹੈ ਕਿ ਇਹ ਇੱਕ church ਹੈ। ਅਗਰ ਸਰਕਾਰ ਇਸ ਦੇ ਉੱਪਰ ਧੱਕਾ ਕਰਦੀ ਹੈ ਤਾਂ ਅਸੀਂ ਅ, ਅਸੀਂ ਨਹੀਂ ਚਾਹੁੰਦੇ ਕਿ ਸਰਕਾਰ ਧੱਕਾ ਕਰੇ। ਅਸੀਂ ਸਰਕਾਰ ਦੇ ਨਾਲ ਹਾਂ। ਪ੍ਰਸ਼ਾਸਨ ਸਾਡੀ ਆਵਾਜ਼ ਨੂੰ ਸੁਣੇ ਔਰ ਪ੍ਰਸ਼ਾਸਨ ਦੇ ਨਾਲ ਹੀ ਅਸੀਂ ਮਿਲ ਕੇ ਅਸੀਂ ਅੱਗੇ।
ਤੁਸੀਂ church ਦੀ ਗੱਲ ਕਰ ਰਹੇ ਹੋ, ਪਰ ਅੰਦਰ ਜੇ ਗੱਲ ਕੀਤੀ ਜਾਵੇ, ਅ, ਸ਼ਾਮ ਨੂੰ ਬੈਡਮਿੰਟਨ ਜਿਹੜਾ ਉਹ ਖੇਲਿਆ ਜਾਂਦਾ ਜਾਂ ਅ, ਇੱਥੇ ਤਾਸ਼ ਵਗੈਰਾ ਜਿਹੜੀ ਆ ਉਹ ਖੇਲੀ ਜਾਂਦੀ ਆ, ਤੇ ਇਸ ਬਾਰੇ ਕੀ ਕਹੋਗੇ?
ਹਾਂ, ਦੇਖੋ ਜੀ, ਇਹ ਐਕਚੁਅਲੀ ਇੱਕ ਇਹ ਇੱਕ ਬੇਅਦਬੀ ਵੀ ਹੈ, ਇੱਕ ਧਾਰਮਿਕ ਪਲੇਸ ਦੀ ਬੇਅਦਬੀ ਵੀ ਹੈ ਕਿ ਇੱਕ church ਨੂੰ ਅਸੀਂ ਕਲੱਬ ਬਣਾ ਦਿੱਤਾ ਹੈ ਜਾਂ ਅੰਦਰ ਤਾਸ਼ ਖੇਡੀ ਜਾ ਰਹੀ ਹੈ। ਤੋ ਇਹ ਮਸੀਹੀ ਜੋ ਸਮਾਜ ਹੈ, ਉਹਦੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।